ਸੋ ਬੇਟਾ, ਜਿੱਦਾਂ ਸਰ ਨੇ ਦੱਸਿਆ ਕਿ ਅਸੀਂ ਇੱਕ ਛੋਟਾ ਨਾਟਕ ਲੈ ਕੇ ਆਏ ਹਾਂ, ਤੇ ਮੈਂ ਪਹਿਲਾਂ ਵੀ ਆਇਆ ਸੀ, ਦੋ ਹਜ਼ਾਰ ਚੌਵੀ ਵਿੱਚ ਵੀ ਆਇਆ ਸੀ। ਉਦੋਂ ਨਾਟਕ ਲੈ ਕੇ ਆਏ ਸੀ ਅਸੀਂ, ਇਹ ਦੱਸਣ ਆਏ ਸੀ ਜਿਹੜੀ ਪੜ੍ਹਾਈ ਆ ਉਹ ਸਾਡੀ ਜ਼ਿੰਦਗੀ 'ਚ ਕਿੰਨੀ ਜ਼ਰੂਰੀ ਆ। ਅਸੀਂ ਅੱਜ ਵੀ ਉਸ ਗੱਲ ਤੇ ਖੜੇ ਆ ਕਿ ਪੜ੍ਹਨਾ ਬਹੁਤ ਜ਼ਰੂਰੀ ਆ। ਜੇ ਪੜ੍ਹਾਂਗੇ ਅਸੀਂ ਅਸੀਂ ਆਪਣੇ ਘਰ ਦੇ ਹਾਲਾਤ ਬਦਲ ਸਕਦੇ ਆ। ਪਰ ਜਿਹੜੀ ਅੱਜ ਗੱਲ ਲੈ ਕੇ ਆਏ ਆ, ਇਹ ਜਿਹੜੇ ਹੁਣ ਹਾਲਾਤ ਚੱਲ ਰਹੇ ਮੌਜੂਦਾ ਪੰਜਾਬ ਦੇ, ਉਹਨਾਂ ਹਾਲਾਤਾਂ ਬਾਰੇ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਆਏ ਆ, ਤੁਹਾਡੇ ਵਿਚਾਰ ਲੈਣ ਆਏ ਆ ਕਿ ਜਿਹੜਾ ਇਹ ਹਾਲਾਤ ਹੋ ਰਿਹਾ, ਮਾਹੌਲ ਚੱਲ ਰਿਹਾ, ਇਹ ਮਾਹੌਲ ਸਹੀ ਆ ਜਾਂ ਗਲਤ ਆ? ਹੈ ਤਾਂ ਗਲਤ ਹੀ, ਆਪਾਂ ਨੂੰ ਪਤਾ ਹੀ ਹੈ ਨਾ। ਸੋ ਨਾਟਕ ਸਾਡਾ, ਇਹਦਾ ਨਾਂ ਰੱਖਿਆ ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਹੱਕ। ਮੇਰੀ ਸਮਝ ਆ ਰਹੀ ਹੈ ਬੇਟਾ ਪਿੱਛੇ ਨੂੰ? ਕੀ ਨਾਂ ਨਾਟਕ ਦਾ? ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਹੱਕ। ਨੁੱਕੜ ਨਾਟਕ ਆ, ਛੋਟਾ ਨਾਟਕ ਆ, ਦਸ ਤੋਂ ਪੰਦਰਾਂ ਮਿੰਟ 'ਚ ਅਸੀਂ ਆਪਣੀ ਗੱਲ ਕਹਿ ਕੇ ਇੱਥੋਂ ਚੱਲਦੇ ਬਣਾਂਗੇ। ਸੋ ਬੇਟਾ, ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਮੈਮ ਦਾ, ਧੰਨਵਾਦ ਕਰਦੇ ਹਾਂ ਸਾਰੇ ਹੀ ਅਧਿਆਪਕਾਂ ਦਾ, ਔਰ ਧੰਨਵਾਦ ਕਰਦੇ ਹਾਂ ਪਿਆਰੇ ਬੱਚਿਓ ਤੁਹਾਡਾ ਜੋ ਤੁਸੀਂ ਆਪਣਾ ਕੀਮਤੀ ਸਮਾਂ ਦੇ ਰਹੇ ਹੋ। ਮੈਂ ਵਾਅਦਾ ਕਰਦਾ ਕਿ ਮੈਂ ਇਸ ਸਮੇਂ ਦਾ ਪੂਰਾ ਪੂਰਾ ਲਾਭ ਉਠਾਊਂਗਾ। ਇੱਕ ਤਾੜੀ ਆਪ ਲਈ ਹੋਰ ਮਾਰੋ ਖਿੱਚ ਕੇ। ਸੋ ਗੱਲ ਕਰਨ ਲੱਗੇ ਹਾਂ ਪੰਜਾਬ ਦੀ। ਪੰਜਾਬ ਵੈਸੇ ਤਾਂ ਆਹ ਪਿੱਛੇ ਦੋ ਮਹੀਨੇ ਹੋ ਗਏ ਪੰਜਾਬ ਤੇ ਬਹੁਤ ਮਾੜਾ ਦੌਰ ਚੱਲ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੜ੍ਹ ਆਏ, ਕਿੰਨਾ ਨੁਕਸਾਨ ਹੋਇਆ ਸਾਡਾ, ਫਸਲਾਂ ਤਬਾਹ ਹੋ ਗਈਆਂ। ਤੇ ਆ ਹੁਣ ਪਿੱਛੇ ਜਿਹੇ ਇੱਕ ਮਹੀਨੇ ਤੋਂ ਫਿਰ ਸਾਡੀ ਸੰਗੀਤ ਇੰਡਸਟਰੀ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਮਾਹੌਲ ਚੱਲ ਰਿਹਾ ਅੱਜ ਕੱਲ੍ਹ, ਤੁਸੀਂ ਦੇਖਿਆ, ਸਾਰਿਆਂ ਨੂੰ ਪਤਾ ਨਾ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ, ਬਹੁਤ ਮਾੜੇ ਹਾਲਾਤ ਚੱਲ ਰਹੇ ਆ। ਪਰ ਫਿਰ ਵੀ ਆਪਾਂ ਨੂੰ ਸਾਡੇ ਗੁਰੂਆਂ ਦਾ ਥਾਪੜਾ, ਸਾਡੇ ਪੀਰ ਪੈਗੰਬਰਾਂ ਦਾ ਆਸ਼ੀਰਵਾਦ ਆ, ਪੰਜਾਬ ਲੜਨਾ ਜਾਣਦਾ, ਪੰਜਾਬ ਖੜਨਾ ਜਾਣਦਾ। ਸੋ ਪੰਜਾਬ ਲੜ ਰਿਹਾ, ਚਾਹੇ ਗੱਲ ਸੰਤਾਲੀ ਦੀ ਹੋਵੇ, ਚਾਹੇ ਚੁਰਾਸੀ ਦੀ ਹੋਵੇ। ਪੰਜਾਬ ਤੇ ਜਦੋਂ ਜਦੋਂ ਭੀੜ ਪਈ ਆ ਤੇ ਪੰਜਾਬੀਆਂ ਨੇ ਇਕੱਠੇ ਹੋ ਕੇ ਉਹਦਾ ਸਾਹਮਣਾ ਕੀਤਾ। ਹੁਣ ਵੀ ਆਪਾਂ ਇਕੱਠੇ ਆ। ਸੋ ਗੱਲ ਕਰਨ ਲੱਗੇ ਪੰਜਾਬ ਦੀ, ਨਾਟਕ ਦਾ ਨਾਮ ਹੈ ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ, ਅਸੀਂ ਬੋਲਾਂਗੇ ਸੱਚ। ਉਹ ਕਹਿੰਦਾ ਗੱਪ, ਗੱਪ ਨਹੀਂ, ਪਰ ਸੁਣ ਲੈ ਪਹਿਲਾਂ ਧਿਆਨ ਨਾਲ, ਠੀਕ ਆ? ਗੱਪ ਨਹੀਂ, ਸੱਚ। ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ। ਗੱਲ ਕਰਨੀ ਹੈ ਮੈਂ ਨਿੱਕੀਆਂ ਨਿੱਕੀਆਂ ਦੋ ਗੱਲਾਂ ਹੀ ਕਰਨੀਆਂ। ਗੱਲ ਕੀ ਕਰਨੀ ਆ? ਪੰਜਾਬ ਦੀ ਗੱਲ ਕਰ ਰਹੇ ਆ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ। ਕਿੰਨੇ ਦਰਿਆਵਾਂ ਦੀ? ਪੰਜ। ਪਰ ਅੱਜ ਇਹ ਪੰਜ ਨਹੀਂ, ਸੱਤ ਹੋ ਗਏ ਆ। ਤੁਹਾਨੂੰ ਪਤਾ ਦੋ ਕਿਹੜੇ ਕਿਹੜੇ ਹੋਰ ਆ? ਕਿਹੜੇ ਕਿਹੜੇ? ਇੱਕ ਤਾਂ ਨਸ਼ਿਆਂ ਦਾ, ਇੱਕ ਦਰਿਆ ਹੋਰ ਆ। ਉਹ ਦਰਿਆ ਤਾਂ ਐਸਾ ਦਰਿਆ, ਉਸ ਦਰਿਆ ਦੀ ਮਾਰ ਆ ਜਿਹੜੀ ਹਰ ਇੱਕ ਵਰਗ ਨੂੰ ਹੀ ਹੈ, ਚਾਹੇ ਗਰੀਬ ਆ ਚਾਹੇ ਅਮੀਰ ਆ, ਉਹ ਦਰਿਆ ਹਰ ਇੱਕ ਰਹੀ। ਦੱਸੋ ਕਿਹੜਾ? ਕਿਹੜਾ? ਸੋਸ਼ਲ ਮੀਡੀਆ, ਮੋਬਾਈਲਾਂ ਹੈਗੀਆਂ ਨਾ ਮੋਬਾਈਲਾਂ, ਉਹ ਵੀ ਇੱਕ ਦਰਿਆ ਹੀ ਆ। ਸਰਕਾਰ ਨੇ, ਸਾਇੰਸ ਨੇ ਸਾਨੂੰ ਮੋਬਾਈਲਾਂ ਨਾਲ ਜੋੜਿਆ ਸੀ ਕਿ ਦੁਨੀਆ ਚੇਂਜ ਹੋ ਰਹੀ ਆ, ਅਸੀਂ ਵੀ ਚੇਂਜ ਹੋ ਜਾਈਏ। ਪਰ ਅਸੀਂ ਪੰਜਾਬੀ ਪੁੱਠੇ ਆ, ਅਸੀਂ ਹਰ ਇੱਕ ਚੀਜ਼ ਦਾ ਮਿਸਯੂਜ਼ ਕਰਦੇ ਆ। ਸਾਡਾ ਨਾਟਕ ਵੀ ਇਦਾਂ ਦਾ ਹੀ ਆ। ਤੁਹਾਨੂੰ ਕਹਾਣੀ ਸੁਣਾਉਣੀ ਛੋਟੀ ਜੀ। ਇੱਕ ਨੌਜਵਾਨ ਸੀ, ਕਿਵੇਂ ਉਹ ਮੋਬਾਈਲ ਤੇ ਗਾਣੇ ਸੁਣਦਾ ਸੀ, ਕਿਵੇਂ ਉਹ ਆਪਣੇ ਆਪ ਨੂੰ ਗਾਣਿਆਂ ਤੋਂ ਚਿੱਟੇ ਤੱਕ ਲੈ ਜਾਂਦਾ।
ਗੱਲ ਕਲੀਅਰ ਹੋ ਗਈ ਨਾ? ਕਰੀਏ ਸ਼ੁਰੂ? ਸੋ ਬੇਟਾ, ਨਾਟਕ ਸ਼ੁਰੂ ਕਰਨ ਲੱਗੇ ਆ ਤੇ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਦੋ ਲਾਈਨਾਂ ਪੰਜਾਬ ਲਈ। ਆਪਾਂ ਸਾਰੇ ਪੰਜਾਬੀ ਆ, ਦੋ ਲਾਈਨਾਂ ਪੰਜਾਬ ਲਈ ਮੇਰੀਆਂ ਆਪਣੀਆਂ ਲਿਖੀਆਂ ਪੰਜਾਬ ਪ੍ਰਤੀ। ਸੋ ਕੀ ਕਹਿੰਦਾ? ਕਹਿੰਦਾ, ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਸਰੋਤਿਆਂ ਦੇ ਦਿਲ ਦੀ ਪਸੰਦ ਲੈ ਕੇ ਆਏ ਆ। ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਵੈਰੀ ਵੀ ਮਿੱਤਰ ਹੋਣ ਨਾ ਕੋਈ ਗਿਲਾ ਰਹੇ, ਤੇ ਕਰੇ ਨਿੱਤ ਹੀ ਤਰੱਕੀਆਂ, ਇਹੋ ਖਾਬ ਸਾਡਾ, ਜੁਗੋ ਜੁਗ ਵਸੇ ਇਹ ਰੰਗਲਾ। ਤਾੜੀ ਬਣਦੀ ਹੈ ਪੰਜਾਬ ਦੇ ਨਾਲ। ਚਲੋ ਜੀ, ਨਾਟਕ ਕਰਨ ਲੱਗੇ ਸ਼ੁਰੂ। ਤੇ ਜਦੋਂ ਨਾਟਕ ਸ਼ੁਰੂ ਹੁੰਦੇ ਆ, ਨਾਟਕ ਦੀ ਰੀਤ ਆ।